ਅੱਜ ਮਿਤੀ 25 ਜੁਲਾਈ 2024 ਨੂੰ ਸਤਕਾਰ ਕਮੇਟੀ ਦੇ ਸੇਵਾਦਾਰਾਂ ਨੇ ਭਾਈ ਬਲਬੀਰ ਸਿੰਘ ਮੁੱਚਲ ਦੀ ਅਗਵਾਈ ਵਿੱਚ ਡੀਸੀ ਸਾਹਿਬ ਅੰਮ੍ਰਿਤਸਰ ਨੂੰ ਮੰਗ ਪੱਤਰ ਦਿੱਤਾ ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਜੋ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰ ਵੱਲੋਂ ਹਰ ਸਾਲ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਹਨ ਸਮਾਜ ਤੇ ਲੱਖਾਂ ਰੁਪਏ ਦਾ ਨੁਕਸਾਨ ਗੁਜਰਾਵਲੋਂ ਪਸ਼ੂਆਂ ਦੁਆਰਾ ਕੀਤਾ ਜਾਂਦਾ ਹੈ ਪਸ਼ੂਆਂ ਨੂੰ ਖੁੱਲੇ ਤੌਰ ਤੇ ਪਾਬੰਦੀ ਲਾਉਣ ਤੇ ਮੰਗ ਕੀਤੀ ਗਈ ਹੈ ਜੋ ਕਿਸਾਨ ਨੁਕਸਾਨ ਕਰਦੇ ਹਨ ਉਹਨਾਂ ਨੂੰ ਵੀ ਸਤਕਾਰ ਕਮੇਟੀ ਦੇ ਸਿੰਘਾਂ ਵੱਲੋਂ ਅਪੀਲ ਕੀਤੀ ਗਈ ਪਬਲਿਕ ਕ੍ਰਾਈਮ ਨਿਊਜ਼ ਦੇ ਚੈਨਲ ਦੀ ਟੀਮ ਵੱਲੋਂ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਿੰਦਗੀ ਵਿੱਚ ਜੀਵਨ ਨੂੰ ਜੀਉਣ ਲਈ ਸਤ੍ਰਕਤਾ ਦੀ ਬੜੀ ਲੋੜ ਹੈ ਕਿਰਪਾ ਕਰਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨਾਂ ਦੀ ਪਾਲਣਾ ਕਰੀਏ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ ਮੈਂ ਕਿਰਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਬੈਠ ਕੇ ਵਿਚਾਰ ਟੰਗਰਾ ਕਰਨ ਦਾ ਮੌਕਾ ਨਾ ਦੋ ਮੈਨੂੰ ਦਵਾਂਗੇ ਮੌਕਾ ਦੇਣਾ ਤੇ ਡੜੀ ਗੁਰੂ ਆਏ ਇਹਨਾਂ ਪਹਿਲਾਂ ਕੋਈ ਆਲੀਆ ਬੜ ਇਸ ਗੱਲ ਕਿ ਉਹਨਾਂ ਨਾਲ ਗਏ ਇਹਨਾਂ ਤੁਸੀਂ ਆਪਣਾ ਨੰਬਰ ਥੋੜਾ ਮੈਨੂੰ ਦੱਸੋ ਬੜ ਗਿਆ ਵੀ ਇਨੀ ਤਰੀਕ ਪਹਿਲਾਂ ਨਹੀਂ ਦਊਗਾ ਜਿੱਥੇ ਕਿਵੇਂ ਲਾਉਂਦੇ ਫਿਰ ਉਹ ਜਾ ਕੇ ਤੁਹਾਨੂੰ ਮਾਰ ਦੇ ਚਲੋ ਕੋਈ ਆਲੀਆ ਉਹ ਤਾਂ ਜੜ ਗਿਆ ਪਿਆ ਜੰਗਿਆ ਨਾ ਟਰੈਕ ਲੈ ਜਾਂਦੀਆਂ ਤੇ ਵਾਗੇ ਹੋ ਗਈਆਂ ਕਿੰਨੀ ਤਰੀਕ ਨੂੰ ਜੋ ਚైనా ਡੋਰ ਆਈ ਤੇ ਉਹਨੇ ਵੇਖਿਆ ਤਾਂ ਕਾੜ ਕਰ ਲੱਗ ਗਈ ਦੋਸਰੇ ਲਾਉਣ ਕਰਦਾ ਇੱਕ ਰੁੱਕ ਸੋ ਸੁਖਰ ਇੱਕ ਰੁੱਕ ਸੋ ਸੁਖਰ ਇੱਕ ਰੁੱਕ ਸੋ ਸੁਖਰ ਮੁੱਖ ਲਗਾਓ ਵਰਤਾਵਨ ਨੂੰ ਬਚਾਓ ਮੁੱਖ ਲਗਾਓ ਵਰਤਾਵਨ ਨੂੰ ਬਚਾਓ ਮੁੱਖ ਲਗਾਓ ਵਰਤਾਵਨ ਆਪ ਜੀ ਡੀਸੀ ਅਫਸਰ ਡੀਸੀ ਅਫਸਰ ਆਏ ਜੀ ਕੀ ਮੰਗ ਲੈ ਕੇ ਆਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਸੌਂਪਿਆ ਹੈ ਕਿ ਜਿਹੜੇ ਪਿੰਡਾਂ ਦੇ ਪੰਚਾਇਤਾਂ ਵੱਲੋਂ ਅਰੋੜਾਂ ਦੀ ਪਬਲਿਕ ਵੱਲੋਂ ਅਤੇ ਨਾਲ ਹੀ ਕੋਈ ਜਥੇਬੰਦੀਆਂ ਵੱਲੋਂ ਜਿਹੜੇ ਰੁੱਖ ਲਾਏ ਜਾ ਰਹੇ ਨੇ ਇੱਕ ਰੁੱਖ ਦੀ ਕੀਮਤ ਜਿਹੜੀ ਨਿੰਮ ਦਾ ਰੁੱਖ ਹੈ ਜਿਹੜਾ ਲੈ ਕੇ ਅੱਜ ਡੀਸੀ ਦੇ ਸਾਹਮਣੇ ਆਏ ਆ ਉਹ 120 ਰੁਪਏ ਕੀਮਤ ਹੈ ਜੇ ਸਰਕਾਰ ਕਰੋੜਾਂ ਰੁਪਏ ਦਾ ਲੁਖ ਲਵੀ ਹੈ ਚੰਗੀ ਗੱਲਾਂ ਰੁੱਖ ਲਾ ਕੇ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਸੀ ਇੱਕ ਰੁੱਖ ਤੇ 100 ਰੁੱਖ ਪਰ ਰੁੱਖ ਨੂੰ ਵੀ ਬਚਾਉਣਾ ਪਹਿਲ ਦੇ ਘਰ ਤੇ ਬਹੁਤ ਜ਼ਰੂਰੀ ਹੈ ਉਹ ਜੋਗ ਉਪਰਾਲੇ ਸਰਕਾਰ ਨੂੰ ਕਰਨੇ ਚਾਹੀਦੇ ਨੇ ਕਿ ਉਹ ਅਸੀਂ ਮੰਦ ਪੱਥਰ ਲੈ ਕੇ ਆਏ ਆ ਕਿ ਪਿੰਡਾਂ ਸ਼ਹਿਰਾਂ ਵਿੱਚ ਗੁੱਜਰ ਬੈਠੇ ਨੇ ਉਹ ਗੁੱਜਰ ਕੀ ਕਰਦੇ ਨੇ ਇੱਕ ਡੰਗਰਾਂ ਦੇ ਬਾੜੇ ਰਹਿ ਕੇ ਜਦੋਂ ਡੰਕਰ ਲੈ ਕੇ ਜਾਂਦੇ ਨੇ ਜਾਂਦਿਆਂ ਜਾਂਦਿਆਂ ਡੰਗਰ ਜਿਹੜੇ ਰੁੱਖਾਂ ਨੂੰ ਮਿੱਤ ਜਾਂਦੇ ਨੇ ਆ ਜਾਂਦੇ ਨੇ ਕਈਆਂ ਨੇ ਬੱਕਰੀਆਂ ਰੱਖੀਆਂ ਨੇ ਉਹ ਰੱਖੀਆਂ ਤੇ ਆਪਣੇ ਪਰਵਾਹ ਨੂੰ ਪਾਲਣ ਵਾਸਤੇ ਨੇ ਆਪਣੇ ਕਾਰੋਬਾਰ ਵਾਸਤੇ ਪਰ ਇਹ ਰੁੱਖਾਂ ਦਾ ਕੀ ਕਸੂਰ ਹੈ ਕਿ ਉਹ ਬੱਕਰੀਆਂ ਜਿਹੜੀਆਂ ਰੁੱਖਾਂ ਨੂੰ ਹੀ ਖਾ ਜਾਂਦੀਆਂ ਨੇ ਅਸੀਂ ਚਾਹੁੰਦੇ ਆ ਕਿ ਜੇਕਰ ਅਸੀਂ ਰੱਖਦੇ ਆ ਤੇ ਪਿੰਡਾਂ 'ਚ ਲੜਾਈ ਝਗੜੇ ਹੋ ਸਕਦੇ ਨੇ ਜੇਕਰ ਸਰਕਾਰ ਵੱਲੋਂ ਕੋਈ ਜੋਗ ਪ੍ਰਬੰਧ ਕੀਤਾ ਜਾਵੇ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਜੇ ਜ਼ਿਮੀਦਾਰ ਆਪਣੇ ਖੰਡੇ ਤੇ ਖੇਤਾਂ ਦੇ ਕਿਨਾਰੇ ਦੇ ਕੋਈ ਰੁੱਖ ਲਾਉਂਦਾ ਹੈ ਉਹਨੂੰ ਅਗਰ ਨਾਲ ਸਾੜਿਆ ਜਾਵੇ ਉਹਦੇ ਵਾਸਤੇ ਜੋਗ ਪ੍ਰਬੰਧ ਸਰਕਾਰ ਕਰੇ ਦੂਸਰਾ ਇਹ ਕਿ ਜਿਹੜਾ ਅੱਜ ਕਈ ਪਿੰਡਾਂ ਦੇ ਵਿੱਚ ਵੇਖ ਰਹੇ ਆ ਕਿ ਜ਼ਿਮੀਦਾਰ ਭਰਾਵਾਂ ਨੇ ਸੜਕ ਦੇ ਪਏ ਵਾਹ ਕੇ ਆਪਣੀਆਂ ਪੈੜੀਆਂ ਚ ਉਲਾਏ ਨੇ ਉਹ ਜਿਹੜੇ ਵਾਹ ਸਰਕਾਰ ਨੇ ਪਹਿਲਾਂ ਅੱਜ ਦੀ ਸੀਖਾਣਸੀ ਕਾਨੂੰਨ ਦੇ ਸਮੇਂ ਉਹ ਕੋਰੇ ਲਾ ਕੇ ਪੜਾਏ ਗਏ ਸਨ ਪਰ ਉਹ ਕੋਰੇ ਉੱਟ ਕੇ ਕਈ ਆਪਣੇ ਘਰਾਂ 'ਚ ਲੈ ਗਏ ਨੇ ਤੇ ਉਹ ਜਿਹੜੀ ਯਾਨੀ ਕਿ ਪੈੜੀ ਸੀ ਜ਼ਮੀਨ ਸੀ ਜਗਾ ਸੀ ਉਹ ਵਾਗੇ ਫਿਰ ਰੁਕਣੇ ਆਪਣੇ ਕਾਰੀਏ ਚੜਾਲੀ ਹੈ ਮੇਰੀ ਜ਼ਿੰਮੇਦਾਰੀ ਵਿਰਾਮ ਭਰਾਵਾਂ ਨਾਲ ਜੁੜ ਕੇ ਬੇਤੀ ਹੈ ਕਿ ਆਪਾਂ ਜੇਕਰ ਪੰਜਾਬ ਨੂੰ ਖੁਸ਼ਹਾਲ ਕਰਨਾ ਚਾਹੀਦਾ ਹੈ ਆਪਣਾ ਸਭ ਤੋਂ ਪਹਿਲਾ ਪਬਲਿਕ ਦਾ ਸੰਯੋਗ ਚਾਹੀਦਾ ਹੈ ਉਸ ਤੋਂ ਬਾਅਦ ਸਰਕਾਰ ਦੇ ਜਿਹੜੇ ਭਾਂਦੇ ਕਾਰਜ ਕਰਨੇ ਚਾਹੀਦੇ ਨੇ ਆਪਾਂ ਸਰਕਾਰ ਨੂੰ ਸੰਯੋਗ ਦਵਾਂਗੇ ਸਰਕਾਰ ਚੰਗੇ ਉਪਰਾਲੇ ਕਰੇਗੀ ਜੇਕਰ ਅਸੀਂ ਇਹਨਾਂ ਰੁੱਖਾਂ ਨੂੰ ਲਾ ਕੇ ਅੱਗ ਨਾਲ ਸਾੜ ਦਿੱਤੇ ਦੰਗਰਾਂ ਨੇ ਇਹਨਾਂ ਨੂੰ ਖਾ ਲਿਆ ਬੱਕੜੀਆਂ ਨੇ ਖਾ ਲਿਆ ਫਿਰ ਰੁੱਖ ਦਾੋਂ ਦਾ ਕੋਈ ਪੈਦਾ ਨਹੀਂ ਇਹ ਪਬਲਿਕ ਦਾ ਮੈਂ ਅੱਜ ਵੀ ਰੀਸੀ ਸਾਹਮਣੇ ਗੱਲ ਕੀਤੀ ਹੈ ਕਿ ਇਹ ਜਿਹੜਾ ਪਬਲਿਕ ਦਾ ਪੈਸਾ ਲੱਗ ਰਿਹਾ ਕਰੋੜਾ ਰੁਪਈਆ ਦਾ ਜਿਹੜਾ ਰੁਪਿਆ ਉਹ ਬਾਈਟ ਜਿਹੜਾ ਰੁੱਖਾਂ ਵਾਸਤੇ ਪਾਸ ਕੀਤਾ ਗਿਆ ਪਰ ਰੁੱਖ ਲਾ ਕੇ ਰੁੱਖ ਨੂੰ ਬਚਾਉਣਾ ਵੀ ਜ਼ਰੂਰੀ ਹੈ ਇਹ ਸਾਡੀ ਹੱਥ ਜੋੜ ਕਰਕੇ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਜਰੂਰ ਰੁੱਖਾਂ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਉਤਾਲਾ ਕਰੀਏ ਲਾਈਏ ਵੀ ਜਰੂਰ ਤੇ ਬਚਾਈਏ ਵੀ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਬ ਕਰਨ ਕਰ ਬਲਾਵੇਂ ਨੂੰ ਜਾਣਾ